ਅਕਸਰ ਹੀ Nawanshahr Doaba YouTube channel ਤੇ ਤੁਸੀਂ ਦੇਖਦੇ ਹੋ ਕਿ ਰੋਜ਼ਾਨਾ ਹੀ ਹੋ ਰਹੇ ਐਕਸੀਡੈਂਟ ਦੀਆਂ ਖਬਰਾਂ ਆ ਰਹੀਆਂ ਨੇ, ਪਰ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ ਕਿਹਾ ਜਾਂਦਾ ਆ, ਕਿਉਂਕਿ ਜਦੋਂ ਗੱਡੀ ਤੇਜ਼ ਹੁੰਦੀ ਆ ਤਾਂ ਉਹਨੂੰ ਰੋਕਣਾ ਬੜਾ ਮੁਸ਼ਕਲ ਹੋ ਜਾਂਦਾ ਹੈਗਾ। ਇਸ ਕਰਕੇ ਘਰ ਤੋਂ ਅੱਧਾ ਘੰਟਾ ਪਹਿਲਾਂ ਹੀ ਨਿਕਲ ਲਓ ਕਿ ਗੱਡੀ ਦੀ ਸਪੀਡ ਵੀ ਸਹੀ ਰਹੇ ਤੇ ਕੋਈ ਹਾਦਸੇ ਜਿਹੜੇ ਆ ਉਹ ਵੀ ਨਾ ਹੋ ਸਕਣ। ਜੀ ਹਾਂ, ਲੰਗੜੋਆ ਬਾਈਪਾਸ ਤੇ ਗੱਡੀ ਵੱਜੀ ਸਕੂਟਰੀ ਵਿੱਚ ਤੇ ਜੋ ਉੱਥੋਂ ਮੌਕੇ ਦੇ ਮੌਜੂਦ ਲੋਕਾਂ ਨੇ ਦੱਸਿਆ ਜਾ ਰਿਹਾ ਹੈ ਕਿ ਇੱਕ ਬਜ਼ੁਰਗ ਜੋ ਕਿ ਪਿੰਡਾਂ ਵਿੱਚੋਂ ਦੁੱਧ ਇਕੱਠਾ ਕਰਦਾ ਹੈ ਤੇ ਉਹ ਜਿਹੜਾ ਦੁੱਧ ਹੈਗਾ ਸੇਵਾ ਵਜੋਂ ਹਸਪਤਾਲ ਪਹੁੰਚਾਉਂਦਾ ਆ, ਮਤਲਬ ਕਿ ਪਿੰਡਾਂ ਵਿੱਚੋਂ ਦੁੱਧ ਇਕੱਠਾ ਕਰਕੇ ਵੀ ਉਹ ਹਸਪੀਟਲ ਦੇ ਵਿੱਚ ਪਹੁੰਚਾਉਂਦਾ ਹੈਗਾ, ਇਹ ਉਹ ਕੰਮ ਕਰਦਾ ਹੈਗਾ। ਸਕੂਟਰੀ ਦੇ ਅੱਗੇ ਵੀ ਲਿਖਿਆ ਹੋਇਆ ਸੀ, ਜਿਹੜੀ ਇਹ ਸਕੂਟਰੀ ਵਿੱਚ ਗੱਡੀ ਵੱਜੀ ਆ ਉਸ ਦੇ ਉੱਪਰ ਲਿਖਿਆ ਹੋਇਆ ਸੀ ਕਿ ਮਹਿਤਪੁਰ ਅਲੱਦਣੀ ਹਸਪਤਾਲ ਗੁਰਦੁਆਰਾ ਸਾਹਿਬ ਕਰਤਾਰਪੁਰ। ਕਿਹਾ ਗਿਆ ਹੈ ਕਿ ਇਹ ਬਜ਼ੁਰਗ ਜਿਸ ਦੀ ਉਮਰ ਕੋਈ 70 ਕੁ ਸਾਲ ਦੱਸੀ ਜਾ ਰਹੀ ਹੈ, ਜਦੋਂ ਲੰਗੜੋਆ ਬਾਈਪਾਸ ਤੋਂ, ਮਤਲਬ ਲੰਗੜੋਆ ਬਾਈਪਾਸ ਤੋਂ ਦੁੱਧ ਵਗੈਰਾ ਇਕੱਠਾ ਕੀਤਾ ਤਾਂ ਲਿੰਕ ਰੋਡ ਦੇ ਉੱਪਰ ਇਸਨੇ ਚੜ੍ਹਨਾ ਸੀ, ਤਾਂ ਮੇਨ ਹਾਈਵੇ ਤੇ ਚੜ੍ਹਨ ਦੀ ਜਦੋਂ ਕੋਸ਼ਿਸ਼ ਕਰਦਾ ਤਾਂ ਇੱਕ ਤੇਜ਼ ਰਫ਼ਤਾਰ ਕਾਰ, ਮਤਲਬ ਹੈ ਕਿ ਜੋ ਕਾਰ ਆ ਰਹੀ ਸੀ ਬਲਾਚੌਰ ਵੱਲੋਂ ਹਾਈਵੇ ਤੇ ਆ ਰਹੀ ਸੀ, ਸਕੂਟਰੀ ਨੂੰ ਉਸਨੇ ਬਚਾਉਣ ਦੀ ਕੋਸ਼ਿਸ਼ ਕਰਦਾ ਆ, ਪਰ ਗੱਡੀ ਜਿਹੜੀ ਹੈਗੀ ਆ ਉਹ ਸਕੂਟਰੀ ਵਿੱਚ ਵੱਜ ਜਾਂਦੀ ਹੈ ਤੇ ਸਕੂਟਰੀ ਦੇ ਪਰਖੱਚੇ ਉੱਡ ਜਾਂਦੇ ਆ। ਤੁਸੀਂ ਉਹ ਤਸਵੀਰਾਂ ਵਿੱਚ ਵੀ ਦੇਖ ਪਾ ਰਹੇ ਹੋ, ਇਸ ਵੀਡੀਓ ਵਿੱਚ ਵੀ ਦੇਖ ਪਾ ਰਹੇ ਹੋ। ਜਿਹੜੀ ਸਕੂਟਰੀ ਹੈਗੀ ਆ ਉਹ ਪੂਰੀ ਤਰ੍ਹਾਂ ਨੁਕਸਾਨੀ ਗਈ ਤੇ ਗੱਡੀ ਫਿਰ ਦੋ ਤਿੰਨ ਪਲਟੀਆਂ ਖਾਂਦੀ ਆ ਤੇ ਫਿਰ ਡਿਵਾਈਡਰ ਦੇ ਨਾਲ ਜਾ ਕੇ ਟਕਰਾ ਜਾਂਦੀ ਹੈ। ਤੇ ਜਦੋਂ ਡਿਵਾਈਡਰ ਨਾਲ ਟਕਰਾਉਂਦੀ ਆ ਤਾਂ ਗੱਡੀ ਫਿਰ ਦੋ ਤਿੰਨ ਪਲਟੀਆਂ ਖਾਣ ਤੋਂ ਬਾਅਦ ਫਿਰ ਉਹ ਸਿੱਧੀ ਹੋ ਜਾਂਦੀ ਹੈ ਤੇ ਗੱਡੀ ਵੀ ਜਿਹੜੀ ਹੈਗੀ ਆ ਉਹ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਆ, ਅਗਲਾ ਟਾਇਰ ਉਸ ਦਾ ਫਟ ਜਾਂਦਾ ਆ ਤੇ ਮਤਲਬ ਇਹ ਆ ਕਿ ਉਹਦਾ ਗੱਡੀ ਦਾ ਵੀ ਕਾਫੀ ਨੁਕਸਾਨ ਹੁੰਦਾ ਹੈ। ਪਰ ਰੱਬ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਤੇ ਸਕੂਟਰੀ ਸਵਾਰ ਜ਼ਖਮੀ ਜ਼ਰੂਰ ਹੋ ਗਏ, ਜਿਨ੍ਹਾਂ ਨੂੰ ਮੌਕੇ ਤੇ ਹੀ ਹਸਪੀਟਲ ਪਹੁੰਚਾਇਆ ਗਿਆ ਤੇ 5 ਜਾਂ 4 ਮਿੰਟ ਦੇ ਵਿੱਚ ਵੀ ਜਦੋਂ ਸੜਕ ਸੁਰੱਖਿਆ ਬਲ ਨੂੰ ਇਹ ਖਬਰ ਪਹੁੰਚੀ ਤਾਂ ਉਹ ਵੀ ਜਿਹੜੇ ਆ ਉੱਥੇ ਪਹੁੰਚ ਗਏ। ਸੋ ਸਾਡੀ Nawanshahr Doaba YouTube channel ਵੱਲੋਂ ਸਾਰਿਆਂ ਨੂੰ ਹੀ ਇੱਕ ਬੇਨਤੀ ਆ ਕਿ ਦੇਖੋ, ਜਲਦਬਾਜ਼ੀ ਦੇ ਚੱਕਰ ਦੇ ਵਿੱਚ ਕਈ ਵਾਰ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਪਿੱਛੇ ਜੇ ਤੁਹਾਨੂੰ ਮਲਪੁਰ ਦੀ ਵੀ ਖਬਰ ਦਿਖਾਈ ਸੀ, ਥੋੜ੍ਹੇ ਦਿਨ ਹੀ ਹੋਏ ਆ ਉਹਨੂੰ ਹਜੇ। ਉਸ ਤੋਂ ਬਾਅਦ ਅਕਸਰ ਹੀ ਖਬਰਾਂ ਤੁਹਾਨੂੰ ਅਸੀਂ ਦਿਖਾਉਂਦੇ ਰਹਿੰਦੇ ਹਾਂ। ਸੋ ਜਿਹੜੀ ਤੇਜ਼ ਰਫ਼ਤਾਰ ਕੋਈ ਵੀ ਵਾਹਨ ਹੋਵੇ, ਮੋਟਰਸਾਈਕਲ ਹੋਵੇ, ਗੱਡੀ ਹੋਵੇ, ਕੋਈ ਵੀ ਚੀਜ਼ ਹੋਵੇ, ਜਦੋਂ ਕੋਈ ਉਹਦੇ ਅੱਗੇ ਚੀਜ਼ ਆ ਜਾਂਦੀ ਆ ਜਾਂ ਕਿ ਸਾਈਡ ਤੋਂ ਚੀਜ਼ ਆ ਜਾਂਦੀ ਹੈਗੀ ਆ, ਕੋਈ ਵੀ ਵਾਹਨ ਆ ਜਾਂਦਾ, ਤਾਂ ਸਪੀਡ ਜਿਹੜੀ ਹੈਗੀ ਆ ਜ਼ਿਆਦਾ ਹੋਣ ਦੇ ਕਾਰਨ ਗੱਡੀ ਦੀ ਬ੍ਰੇਕ ਇੱਕਦਮ ਨਹੀਂ ਲੱਗਦੀ ਹੈਗੀ। ਜੇ ਲਗਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਗੱਡੀ ਘੁੰਮ ਜਾਂਦੀ ਆ, ਉਹ ਤੋਂ ਕਿਤੇ ਤੇ ਕਿਤੇ ਜਾ ਕੇ ਵੱਜਦੀ ਹੈਗੀ ਆ। ਸੋ ਇਸ ਕਰਕੇ ਆਪਣੇ ਵਾਹਨ ਨੂੰ ਹੌਲੀ ਚਲਾਓ ਤੇ Nawanshahr Doaba YouTube channel ਨੂੰ ਤੁਸੀਂ ਆ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਕੋਲੋਂ ਹਰ ਰਿਪੋਰਟ, ਹਰ ਖਬਰ ਪਹੁੰਚੇ।
ਹਾਂਜੀ, ਕਰ ਦਿਓ ਜੀ।
ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਕਾਲ ਆਈ ਹੈ ਜੀ, ਅਸੀਂ 5 ਮਿੰਟ ਦੇ ਅੰਦਰ ਅੰਦਰ ਉਰੇ ਆ ਗਏ ਜੀ। ਪਤਾ ਲੱਗਿਆ ਸਵਿਫਟ ਗੱਡੀ ਨੇ ਇੱਕ ਐਕਟੀਵਾ ਨੂੰ ਹਿੱਟ ਕੀਤਾ, ਜੋ ਵੀ ਬਜ਼ੁਰਗ ਸੀ, ਉਹਨਾਂ ਦੇ ਗਹਿਰੀ ਸੱਟ ਲੱਗੀ। ਉਹਨਾਂ ਨੇ 108 ਦੇ ਥਰੂ ਅਸੀਂ ਐਂਬੂਲੈਂਸ ਦੇ ਸਰਕਾਰੀ ਹਸਪੀਟਲ ਨਵਾਂਸ਼ਹਿਰ ਪਹੁੰਚਾਇਆ ਗਿਆ। ਇੰਚਾਰਜ ਸਾਹਿਬ ਉੱਥੇ ਗਏ ਹੋਏ ਆ ਤੇ ਅਸੀਂ ਇਹਨੂੰ ਰੋਡ ਕਲੀਅਰ ਕਰਵਾ ਰਹੇ ਹਾਂ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਕਲੀਅਰ ਕਰਵਾਇਆ ਜਾ ਰਿਹਾ ਹੈ ਅਤੇ ਇਸ ਗੱਡੀ ਨੂੰ ਅਸੀਂ ਸਾਈਡ ਤੇ ਲਗਾ ਕੇ ਰਸਤਾ ਸਾਫ਼ ਕਲੀਅਰ ਕਰਾਵਾਂਗੇ।
ਸਰ, ਜਿਹੜੇ ਪੀੜਤ ਨੇ ਉਹ ਖਤਰੇ ਤੋਂ ਬਾਹਰ ਨੇ?
ਹਾਂਜੀ, ਹਾਂਜੀ, ਖਤਰੇ ਤੋਂ ਬਾਹਰ ਨੇ ਜੀ।
ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ।